ਕਰੰਟਲੀ ਤਾਂ ਜੀ ਬਹੁਤ ਇਮੋਸ਼ਨਲ ਆ, ਕਿਉਂਕਿ ਮੇਰੀ ਦਾਦੀ ਨੇ ਮੈਨੂੰ ਸਟੋਰੀ ਸੁਣਾਈ ਹੋਈ ਸੀ ਬਹੁਤ ਸਾਲ ਪਹਿਲਾਂ, ਜਦੋਂ ਮੈਂ ਛੋਟੀ ਸੀ।
ਮੈਂ ਮਾਣ ਹੈ ਪੰਜਾਬੀ ਹੋਣ ਤੇ, ਬਹੁਤ ਬਹੁਤ ਸਲੂਟ ਹੈ ਜਿਨ੍ਹਾਂ ਨੇ ਮੂਵੀ ਬਣਾਈ ਹੈ।
ਤੇ ਮੈਨੂੰ ਵੀ ਨਹੀਂ ਪਤਾ ਸੀ ਆਪਾਂ ਕਿਸੇ ਦੀ ਕੋਈ ਗੱਲ ਕਰਦੇ ਹਾਂ, ਗਵਾਏ ਨਹੀਂ, ਕੁਛ ਨੌਲੇਜ ਇਕੱਠੀ ਕੀਤੀ ਹੈ ਨਾ।
ਤੁਸੀਂ ਇਹ ਫਿਲਮ ਦੇਖ ਕੇ ਆਏ, ਕਿੱਦਾਂ ਕੀ ਮਹਿਸੂਸ ਹੋਇਆ ਫਿਲਮ ਦੇਖ ਕੇ?
ਕਰੰਟਲੀ ਤਾਂ ਜੀ ਬਹੁਤ ਇਮੋਸ਼ਨਲ ਆ ਜੀ।
ਮਤਲਬ ਲੱਗਿਆ ਕਿ ਸਾਨੂੰ ਦਿਖਾਣੀ ਚਾਹੀਦੀ। ਤੁਸੀਂ ਇਮੋਸ਼ਨਲ ਕਿਉਂ ਹੋ ਰਹੇ? ਮਤਲਬ ਫਿਲਮ ਦੇਖ ਕੇ ਉਹ ਸਮਾਂ ਯਾਦ ਆਇਆ ਤੁਹਾਨੂੰ ਜਿਵੇਂ ਉਹ ਹੋਇਆ ਹੋਣਾ ਹੈ?
ਕਿਉਂਕਿ ਮੇਰੀ ਦਾਦੀ ਨੇ ਮੈਨੂੰ ਸਟੋਰੀ ਸੁਣਾਈ ਹੋਈ ਸੀ ਬਹੁਤ ਸਾਲ ਪਹਿਲਾਂ, ਜਦੋਂ ਮੈਂ ਛੋਟੀ ਸੀ।
ਪਰ ਉਦੋਂ ਇਹ ਸਟੋਰੀ ਘਟਨਾ ਪਤਾ ਨਹੀਂ ਸੀ, ਹੁਣ ਘਟਨਾ ਨੂੰ ਸਕਰੀਨ ਤੇ ਦੇਖਿਆ ਕਿ ਉਹ ਸਟੋਰੀ ਵਿੱਚ ਕੁਝ ਮਿਸ ਹੋਇਆ ਹੈ, ਪਰ ਇਹ ਸਟੋਰੀ ਨੇ ਸਭ ਕੁਝ ਅੱਖਾਂ ਤੋਂ ਸਾਹਮਣੇ ਕਰਤਾ ਵੀ ਕਿਵੇਂ ਹੋਇਆ ਹੋਣਾ ਸਾਰਾ ਕੁਝ।
ਕਿਸੇ ਇਸ ਗੱਲ ਨੂੰ ਝੰਜੋੜ ਗਈ ਕਿ ਪੰਜਾਬੀ ਹੈਗੇ ਆ ਤਾਂ ਪੰਜਾਬੀਅਤ ਨੂੰ ਮਹਿਸੂਸ ਕਰਨਾ ਬਹੁਤ ਜ਼ਰੂਰੀ ਹੈ। ਸਿਰਫ ਪੰਜਾਬੀ ਕਹਿਣ ਨਾਲ ਪੰਜਾਬੀ ਨਹੀਂ ਹੋ ਜਾਂਦੇ।
Thank you, thank you. ਕਿੱਦਾਂ ਲੱਗੀ ਜੀ?
ਬਹੁਤ ਵਧੀਆ, ਬਹੁਤ ਵਧੀਆ।
ਇੱਕ ਮਿੰਟ, ਮਤਲਬ ਜੋ ਇੱਕ ਸਿੱਖੀ ਦੀ ਪਛਾਣ ਹੈਗੀ, ਜੋ ਸਿੱਖ ਬਹਾਦਰ ਕੌਮ ਹੈਗੀ ਹੈ, ਉਸ ਚੀਜ਼ ਨੂੰ ਵਾਕਈ ਲੱਗਿਆ ਕਿ ਅੱਜ ਅਸੀਂ ਬਹਾਦਰੀ ਦੇ ਵਿੱਚ ਹੈਗੇ।
ਨਹੀਂ, ਇਹ ਚੀਜ਼ ਨਾ ਸਾਨੂੰ ਪਤਾ ਨਹੀਂ ਸੀ, ਨਾ ਸਾਡੇ ਬੱਚਿਆਂ ਨੂੰ ਪਤਾ ਸੀ। ਅੱਜ ਸਾਨੂੰ ਵੀ ਪਤਾ ਲੱਗੀ, ਸਾਡੇ ਬੱਚਿਆਂ ਨੂੰ ਵੀ ਪਤਾ ਲੱਗੀ।
ਵੀ ਉਹ ਕੈਨੇਡਾ 'ਚ ਜ਼ਰੂਰ ਲੱਗੀਆਂ ਹੋਈਆਂ ਨੇ ਫੋਟੋਆਂ, ਪਰ ਉਹ ਇਤਿਹਾਸ ਬਾਰੇ ਲੋਕਾਂ
ਬੱਚੇ ਬਾਹਰ ਕੈਨੇਡਾ ਤੱਕ ਗਏ ਨੂੰ ਸਾਨੂੰ ਪੁੱਛਦੇ ਸੀ, ਸਾਨੂੰ ਪਤਾ ਹੀ ਨਹੀਂ ਸੀ। ਅੱਜ ਉਹਨਾਂ ਨੂੰ ਵੀ ਪਤਾ ਲੱਗਿਆ, ਸਾਨੂੰ ਵੀ।
ਹੁਣ ਬੱਚਿਆਂ ਨੂੰ ਦੱਸੋਗੇ ਵੀ ਉੱਥੇ ਜਾ ਕੇ ਵੇਖ ਕੇ ਆਓ ਤੇ ਮੱਥਾ ਟੇਕ ਕੇ ਆਓ?
ਬੱਚੇ ਖੁਦ ਦੇਖ ਲਿੱਤੇ ਨੇ।
ਮੂਵੀ ਭਾਜੀ ਬਹੁਤ ਵਧੀਆ ਹੈ, ਹਰ ਇੱਕ ਪੰਜਾਬੀ ਨੂੰ ਜ਼ਰੂਰ ਦੇਖਣੀ ਚਾਹੀਦੀ ਹੈ। ਪੰਜਾਬੀਆਂ ਦਾ ਸਟਰਗਲ ਰਿਹਾ, ਇੱਕ ਇਤਿਹਾਸ ਰਿਹਾ ਕੈਨੇਡਾ ਦਾ, ਤੇ ਹਰ ਇੱਕ ਕੈਨੇਡੀਅਨ ਜਿਹੜਾ ਬੰਦਾ ਬਾਹਰ ਬੈਠਾ ਉਹਨੂੰ ਜ਼ਰੂਰ ਦੇਖਣੀ ਚਾਹੀਦੀ ਹੈ ਤੇ ਹਰ ਇੱਕ ਪੰਜਾਬੀ ਨੂੰ ਜ਼ਰੂਰ ਦੇਖਣੀ ਚਾਹੀਦੀ ਹੈ।
ਮਤਲਬ ਅਸੀਂ ਗੁਲਾਮ ਨਹੀਂ ਹੈਗੇ, ਦਿਖਾਤਾ ਵੀ ਅਸੀਂ ਹੁਣ ਵੀ ਤਾਂ ਪਹਿਲਾਂ ਵੀ ਜਦੋਂ ਹੁਣ ਤਾਂ ਰਾਜ ਹੈਗਾ, ਪਹਿਲਾਂ ਵੀ ਗੁਲਾਮ ਨਹੀਂ ਹੈਗੇ ਸੀ।
ਬਿਲਕੁਲ, ਕਦੇ ਵੀ ਨਹੀਂ ਸੀਗੇ ਭਾਜੀ, ਕਦੇ ਵੀ ਨਹੀਂ। ਮੈਂ ਮਾਣ ਹੈ ਪੰਜਾਬੀ ਹੋਣ ਤੇ, ਬਹੁਤ ਬਹੁਤ ਸਲੂਟ ਹੈ ਜਿਨ੍ਹਾਂ ਨੇ ਮੂਵੀ ਬਣਾਈ ਹੈ।
ਤੁਸੀਂ ਵੀ ਦੇਖੀ ਹੈ?
ਹਾਂਜੀ।
ਕਿੱਦਾਂ ਲੱਗਿਆ ਦੇਖ ਕੇ ਮੂਵੀ?
ਬਹੁਤ ਅੱਛੀ ਮੂਵੀ ਹੈ, ਵੈਰੀ ਨਾਈਸ।
ਕਿੱਦਾਂ ਲੱਗੀ ਮੂਵੀ ਤੁਸੀਂ ਦੇਖ ਕੇ ਆਏ ਹੋ? ਤੁਸੀਂ ਤਾਂ ਜਾਣਦੇ ਹੋਗੇ ਇਸ ਇਤਿਹਾਸ ਨੂੰ ਵੀ।
ਬਹੁਤ ਚੰਗੀ ਲੱਗੀ, ਬਹੁਤ ਜ਼ਿਆਦਾ।
ਲੱਗਿਆ ਕਿ ਆਓ ਸਮਾਂ ਸੀ ਜਦੋਂ ਅਜਿਹਾ ਹੋਇਆ ਹੋਣਾ, ਕਿਹੋ ਜਿਹਾ ਮੰਜ਼ਰ ਹੋਣਾ ਹੈ, ਤੇ ਅੱਜ ਉਹ ਤੁਸੀਂ ਸਕਰੀਨ ਤੇ ਦੇਖਿਆ ਬੜੇ ਟਾਈਮ ਬਾਅਦ।
ਅੱਛਾ ਲੱਗਿਆ ਵੈਸੇ।
ਤੁਹਾਨੂੰ ਕਿੱਦਾਂ ਲੱਗਿਆ?
ਸਰ, ਬਹੁਤ ਵਧੀਆ ਮੂਵੀ ਬਣੀ ਹੋਈ ਹੈ। ਜਿਵੇਂ ਇਤਿਹਾਸ ਦੇਖਿਆ ਹੀ ਹੋਇਆ ਹੈ, ਕਿਤਾਬਾਂ 'ਚ ਵੀ ਪੜ੍ਹਿਆ ਹੈ। ਬਹੁਤ ਅੱਛੀ, ਬਹੁਤ ਵਧੀਆ।
ਪਰ ਉਹ ਸਕਰੀਨ ਤੇ ਅੱਜ ਦੇਖਿਆ ਨਾ।
Very nice. ਘੁੱਗੀ ਜੀ ਦੀ ਜਿਹੜੀ ਐਕਟਿੰਗ ਹੈ, brilliant.
Tarsem the.
Tarsem Jassar, awesome. Thank you.
ਬਹੁਤ ਵਧੀਆ ਲੱਗੀ ਜੀ।
ਕੀ ਵਧੀਆ ਲੱਗਿਆ ਮਤਲਬ?
ਹੁਣ ਆਪਣੇ ਇੱਧਰਲੇ ਪੰਜਾਬ ਦੀ ਲੜਾਈ ਜ਼ਿਆਦਾ ਵਧੀਆ ਲੱਗੀ। ਇੱਧਰੋਂ ਗਏ ਲੋਕ, ਲੜੇ ਅੰਗਰੇਜ਼ਾਂ ਦੇ ਨਾਲ, ਵੀ ਉਹ ਕੀਤਾ ਵੀ ਸਾਨੂੰ ਆਉਣ ਦਿਓ ਦੇਸ਼ 'ਚ, ਆਹੋ, ਬਹੁਤ ਵਧੀਆ ਲੱਗੀ।
ਤਰਸੇਮ ਜੱਸੜ ਦੀ ਐਕਟਿੰਗ ਵਧੀਆ ਲੱਗੀ?
ਹਾਂਜੀ, ਬਹੁਤ ਵਧੀਆ ਲੱਗੀ।
ਲੱਗੀ। ਤੁਸੀਂ ਅੱਜ ਇੱਕ ਆਪਣੀ ਸਿੱਖਾਂ ਨੂੰ, ਚਲੋ ਪਹਿਲਾਂ ਵੀ ਕਦੇ ਗੁਲਾਮ ਨਹੀਂ ਸਮਝਿਆ ਅੱਜ ਤੱਕ ਕਦੇ, ਤੇ ਅੱਜ ਉਹ ਸਕਰੀਨ ਤੇ ਦੇਖੀ ਉਹ ਚੀਜ਼ ਨੂੰ।
ਵੀਰੇ, ਮੈਂ ਇਹੀ ਕਹਿਣਾ ਚਾਹਨਾ ਵੀ ਇਹ ਨਾ ਮੂਵੀ ਬਹੁਤ ਸੋਹਣੀ ਹੈ, ਮਸਤਾਨੇ ਵੀ ਸੀ, ਚਲੋ ਉਹ ਹਿਸਟਰੀ ਦੋਨਾਂ ਦੀ ਅਲੱਗ-ਅਲੱਗ ਹੈ ਨਾ, ਚਲੋ ਇਹ ਤੇ ਰਿਐਲਿਟੀ ਹੈ ਨਾ। ਤੇ ਮੈਂ ਕਹੂੰਗਾ ਵੀ ਜਿਨ੍ਹਾਂ ਨੂੰ ਪਤਾ ਹੀ ਨਹੀਂ ਕਾਮਾਗਾਟਾ ਮਾਰੂ, ਕਈਆਂ ਨੂੰ ਪਤਾ ਹੀ ਨਹੀਂ ਕੀ ਸੀਗਾ, ਬਸ ਇਹਨਾਂ ਪਤਾ ਵੀ ਕਾਮਾਗਾਟਾ ਆ, ਇਹ ਨਹੀਂ ਪਤਾ ਵੀ ਜਹਾਜ਼ ਆ ਕੇ ਕੀ ਆ, ਉੱਥੇ ਪਹੁੰਚਿਆ ਨਹੀਂ ਪਹੁੰਚਿਆ ਹਨਾ। ਤੇ ਆਪਾਂ ਨੂੰ ਜੇ ਮੈਨੂੰ ਵੀ ਨਹੀਂ ਪਤਾ ਸੀ, ਆਪਾਂ ਕਿਸੇ ਦੀ ਕੋਈ ਗੱਲ ਕਰਦੇ ਹਾਂ, ਮੈਨੂੰ ਵੀ ਨਹੀਂ ਪਤਾ ਸੀ, ਤੇ ਮੈਨੂੰ ਹੁਣ ਪਤਾ ਅੱਜ ਗਵਾਏ ਨਹੀਂ, ਕੁਛ ਨੌਲੇਜ ਇਕੱਠੀ ਕੀਤੀ ਹੈ ਨਾ। ਤੇ ਅਗਲੇ ਇੰਨਾ ਐਫਰਟ ਕਰਦੇ ਨੇ, ਇੰਨਾ ਕੁਛ ਹਨਾ, ਇੰਨਾ ਬਣਾਉਂਦੇ ਨੇ।
ਮਤਲਬ ਉਹਨਾਂ ਦੀਆਂ ਜਾਨਾਂ ਦੇ ਤੌਰ ਤੇ ਬਤੌਰ ਅੱਜ ਅਸੀਂ ਉੱਥੇ ਰਾਜ ਕਰ ਰਹੇ ਹਾਂ।
ਬਿਲਕੁਲ ਬਿਲਕੁਲ। ਤੁਸੀਂ ਦੇਖੋ ਟਰੂਡੋ ਨੇ ਵੀ ਆਪਣੀ ਜੋ ਵੀ ਹੈ ਨਾ ਸਪੀਚ ਕਿਹਾ ਸੀ, ਅਸੀਂ ਮਾਫੀ ਮੰਗਦੇ ਹਾਂ ਨਾ ਉਸ ਚੀਜ਼ ਨੂੰ।
ਹਾਂ ਹਾਂ, ਮਾਫੀ ਮੰਗੀ ਹੈ।
ਤੇ ਮਤਲਬ ਅਗਰ ਆਪਣਾ ਕੁਛ ਕਿਰਦਾਰ ਹੈਗਾ ਕੁਛ ਉਹਨਾਂ ਕਰਕੇ ਹੀ ਹੈ ਨਾ। ਤੇ ਆਪਾਂ ਜਹਾਜ਼ ਆਪਾਂ ਕੈਨੇਡਾ 'ਚ ਬੈਠੇ ਹਾਂ, ਕਿਹੜੇ ਕਿਹੜੇ ਕਿੱਥੇ ਕਿੱਥੇ ਬੈਠੇ ਹਾਂ ਜਾ ਕੇ, ਤੇ ਕੁਝ ਇਹਨਾਂ ਕਰਕੇ ਹੀ ਹੈ ਨਾ, ਅਗਲੇ ਸ਼ਹੀਦੀਆਂ ਦਿੱਤੀਆਂ। ਤੇ ਉਹ ਮੇਵਾ ਸਿੰਘ ਨੂੰ ਕੀ ਕੀ ਲੋੜ ਸੀ ਹਨਾ, ਤਰਸੇਮ ਜੱਸੜ, ਚਲੋ ਆਪਾਂ ਤਾਂ ਮੇਵਾ ਸਿੰਘ ਹੀ ਕਹਾਂਗੇ ਚਲੋ ਨਾ, ਕੀ ਲੋੜ ਸੀ, ਅਗਲਾ ਬੈਠਾ ਰਹਿੰਦਾ, ਉਹ ਤਾਂ ਆਲਰੇਡੀ ਉਹ ਤਾਂ ਬਾਹਰ ਹੀ ਸੀ ਆਲਰੇਡੀ ਹਨਾ, ਆਪਣੇ ਵਾਸਤੇ ਕੀਤਾ ਉਹਨੇ ਜੋ ਕੀਤਾ, ਬਹੁਤ ਮਤਲਬ ਕੌਮ ਬਾਰੇ ਸੋਚਿਆ।
ਉਹੀ ਰਾਜਨੀਤੀ ਹੁਣ ਉੱਥੇ ਸਟੇਬਲ ਹੋਈ ਹੈ। ਚਲੋ ਇੰਨੇ ਆਪਣੇ ਐਮਪੀ ਜਿੱਤੇ ਨੇ, ਉਹ ਉਦੋਂ ਤੋਂ ਲੈ ਕੇ ਹੁਣ ਤੱਕ ਕਹਾਣੀ ਬਦਲੀ। ਹੁਣ ਦੇਖੋ ਕਿੰਨੇ ਉਹਨਾਂ ਦੇ ਵੀ ਇਹ ਏਮ ਸੀ ਵੀ ਉੱਥੇ ਲੋਕ ਜੁੜਨਗੇ, ਸਾਡੀ ਹਕੂਮਤ ਵਧੇਗੀ।
ਉਹੀ ਹੈ ਨਾ, ਉਹ ਇਹੀ ਸੋਚ ਕੇ ਤੁਰੇ ਸੀ ਆਪਾਂ ਉੱਥੇ ਖੁੱਲ੍ਹੀ ਹਵਾ ਲਵਾਂਗੇ ਨਾ, ਕਮਾਵਾਂਗੇ, ਵਧੀਆ ਕਰਾਂਗੇ। ਚਲੋ ਹੁਣ ਉਹ ਚੀਜ਼ ਨੋਰਮਲ ਹੋ ਗਈ ਨਾ, ਹੁਣ ਤਾਂ ਚਲੋ ਬੰਦਾ ਕਹਿੰਦਾ 12 ਪੜੋ ਚਲੋ ਚੱਲੀਏ, ਹੁਣ ਤਾਂ ਸੋਚਣ ਦੀ ਲੋੜ ਨਹੀਂ ਪੈਂਦੀ ਪਹੁੰਚਾਂਗੇ ਨਹੀਂ ਪਹੁੰਚਾਂਗੇ। ਉਹਨਾਂ ਕਰਕੇ ਹੋਇਆ, ਉਹਨਾਂ ਦੀ ਬਦੌਲਤ ਹੀ ਸਾਰਾ ਕੁਛ। ਬਾਕੀ ਬਹੁਤ ਸੋਹਣੀ ਮੂਵੀ ਵੀਰੇ, ਤੁਸੀਂ ਵੀ ਜ਼ਰੂਰ ਦੇਖੋ, ਮੈਂ ਇਹੀ ਕਹੂੰ ਬੈਠ ਕੇ ਵੀਰੇ। Okay, thank you.
ਬਹੁਤ ਅੱਛੀ ਮੂਵੀ ਹੈ, ਬਹੁਤ ਅੱਛਾ ਕੰਟੈਂਟ ਲੈ ਕੇ ਆਇਆ ਤਰਸੇਮ ਜੱਸੜ। ਮਸਤਾਨੇ ਤੋਂ ਬਾਅਦ ਜੋ ਉਹਨਾਂ ਨੇ ਆਪਣੇ ਕਿਰਦਾਰ ਨਿਭਾਇਆ, ਬਹੁਤ ਅੱਛਾ ਕਿਰਦਾਰ ਨਿਭਾਇਆ ਔਰ ਸਾਰਿਆਂ ਦੀ ਐਕਟਿੰਗ ਬਹੁਤ ਵਧੀਆ ਹੈ। ਸਾਰਿਆਂ ਨੇ ਆਪਣਾ ਜੋਸ਼ ਦਿਖਾਇਆ, ਜੋ ਉਹਨਾਂ ਨੇ ਸਫ਼ਰ ਕੀਤਾ ਸਾਰਿਆਂ ਨੂੰ ਯਾਦ ਰੱਖਣਾ, ਕੁਰਬਾਨੀ ਉਹਨਾਂ ਦੀ ਯਾਦ ਰੱਖਣੀ ਚਾਹੀਦੀ ਹੈ ਅਤੇ ਸਾਰਿਆਂ ਨੂੰ ਮੂਵੀ ਦੇਖਣੀ ਚਾਹੀਦੀ ਹੈ। ਇਹਨਾਂ ਬਹੁਤ ਆਪਣਾ ਕਿਰਦਾਰ ਨਿਭਾਇਆ ਇਹਨਾਂ ਨੇ।
ਸਟੋਰੀ ਬਹੁਤ ਵਧੀਆ ਲੱਗੀ ਜੀ। ਤਰਸੇਮ ਜੱਸੜ ਦਾ ਸਟੋਰੀ ਬਹੁਤ ਵਧੀਆ ਸੀ, ਘੁੱਗੀ ਦੀ ਵੀ। ਅਸੀਂ ਚਾਹਾਂਗੇ ਨੈਕਸਟ ਪਾਰਟ ਵੀ ਉਹਨਾਂ ਦਾ ਬਹੁਤ ਅੱਛਾ ਆਏਗਾ। ਇਸ ਮੂਵੀ ਦੇ ਵਿੱਚ ਬਹੁਤ ਕੁਝ ਜਾਣਨ ਨੂੰ ਮਿਲਿਆ ਸਾਨੂੰ ਸਿੱਖ ਇਤਿਹਾਸ ਦੇ ਬਾਰੇ, ਤਾਂ ਮੂਵੀ ਬਹੁਤ ਅੱਛੀ ਸੀ।
ਇਹ ਰੌਂਗਟੇ ਖੜੇ ਵੀ ਸਾਡੀ ਕੌਮ ਕਿੰਨੀ ਦਲੇਰ ਕੌਮ ਹੈਗੀ ਆ।
ਬਿਲਕੁਲ ਜੀ, ਇਤਿਹਾਸਕ ਮੂਵੀਜ਼ ਬਹੁਤ ਘੱਟ ਆਉਂਦੀਆਂ, ਤਾਂ ਕਰਕੇ ਇਹ ਫਿਲਮ ਦੇਖ ਕੇ ਮਹਿਸੂਸ ਹੋਇਆ, ਇੱਕ ਤਾਂ ਕਾਮਾਗਾਟਾ ਮਾਰੂ ਦਾ ਜੋ ਵੀ ਇਤਿਹਾਸ ਸੀ ਸਾਰਾ ਪਤਾ ਲੱਗਿਆ ਪ੍ਰੋਪਰ, ਹਰ ਇੱਕ ਨੂੰ ਨਹੀਂ ਪਤਾ। ਤਾਂ ਮੈਂ ਕਹਾਂਗੀ ਕਿ ਸਾਰੇ ਪਰਿਵਾਰ ਦੇਖਣ ਆਉਣ, ਬਹੁਤ ਸੋਹਣੀ ਮੂਵੀ ਆ। ਆਪਣੇ ਬੱਚਿਆਂ ਨੂੰ ਨਾਲ ਲੈ ਕੇ ਆਉਣ ਤੇ ਉਹਨਾਂ ਨੂੰ ਦੱਸਣ ਕਿ ਸਾਡੇ ਸਿੱਖ ਕੌਮ ਨੇ ਪਿਛਲੇ ਸਮੇਂ ਦੇ ਵਿੱਚ ਕਿੰਨੀ ਦਲੇਰੀ ਦੇ ਨਾਲ ਲੜਾਈ ਲੜੀ ਆ।
ਮਤਲਬ ਜਿਹੜੀਆਂ ਚੀਜ਼ਾਂ ਸਕੂਲਾਂ 'ਚ ਕਿਤਾਬਾਂ 'ਚ ਪੜ੍ਹਾਈਆਂ ਜਾਂਦੀਆਂ, ਸ਼ਾਇਦ ਇਸੇ ਤਰ੍ਹਾਂ ਦਿਖਾਈਆਂ ਜਾਣ ਤਾਂ ਹੋਰ ਵੱਡਾ ਬੱਚੇ ਤੇ ਸਿੱਖੀ ਵੱਲ ਵੀ ਵਧਣਗੇ ਤਾਂ ਹੋਰ ਪ੍ਰਮੋਟ ਵੀ ਹੋਏਗਾ, ਉਹਨਾਂ ਨੂੰ ਇਤਿਹਾਸ ਪਤਾ ਲੱਗੇਗਾ।
ਬਿਲਕੁਲ ਸਰ, ਇਹ ਤਾਂ ਹੈ ਹੀ। ਮੂਵੀਜ਼ ਬਿਲਕੁਲ, ਮੂਵੀਜ਼ ਤਾਂ ਅੱਜ ਕੱਲ੍ਹ ਕਿੰਨਾ ਇੰਪੈਕਟ ਕਰ ਰਹੀਆਂ ਯੂਥ 'ਤੇ, ਤਾਂ ਜ਼ਰੂਰੀ ਹੈ ਇੱਦਾਂ ਦੀਆਂ ਚੀਜ਼ਾਂ, ਇਤਿਹਾਸਿਕ ਮੂਵੀਜ਼ ਹੋਣੀਆਂ ਬੇਹੱਦ ਜ਼ਰੂਰੀ ਹੈ।
ਪ੍ਰੈਕਟੀਕਲੀ ਬਹੁਤ ਜ਼ਰੂਰੀ ਹੈਗਾ ਚੀਜ਼ ਦਾ।
ਤਰਸੇਮ ਜੱਸੜ ਭਾਜੀ ਦੀ ਐਕਟਿੰਗ ਬਹੁਤ ਅੱਛੀ ਸੀ, ਗੁਰਪ੍ਰੀਤ ਘੁੱਗੀ ਦੀ ਐਕਟਿੰਗ ਬਹੁਤ ਅੱਛੀ ਸੀ, ਬਾਕੀ ਸਾਰੇ ਹੀ ਆਰਟਿਸਟਾਂ ਨੇ ਬਹੁਤ ਸੋਹਣਾ ਰੋਲ ਨਿਭਾਇਆ।